ਇਹਨਾਂ ਦੇ ਨਾਲ ਜਨਰਲ ਸੈਕਟਰੀ ਨੇ, ਨਾਲ ਵਾਈਸ ਪ੍ਰਧਾਨ ਨੇ, ਠੀਕ ਹੈ ਜੀ। ਇਹ ਵਾਈਸ ਪ੍ਰਧਾਨ ਜ਼ਿਲ੍ਹੇ ਦੇ ਨੇ, ਇਹ ਸਾਡੇ ਸਟੇਟ ਦੇ ਚੇਅਰਮੈਨ ਨੇ।
ਸ਼ਹਿਰ ਦੇ ਵਿੱਚ ਕੂੜਾ ਕੂੜਾ ਕੂੜਾ।
ਕੂੜਾ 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 ਕਿਉਂ ਸਾਹਿਬ ਜੀ?
ਪਹਿਲੇ ਤਾਂ ਮੈਂ ਸਭ ਤੋਂ ਪਹਿਲਾਂ ਤੁਹਾਡੇ ਸੈਵਨ ਨਿਊਜ਼ ਦੇ ਚੈਨਲ ਦਾ ਧੰਨਵਾਦ ਕਰਦਾ ਹਿਊਮਨ ਰਾਈਟਸ ਪ੍ਰੈਸ ਕਲੱਬ ਪੰਜਾਬ ਵੱਲੋਂ ਕਿ ਤੁਸੀਂ ਆਪਣਾ ਟਾਈਮ ਕੱਢ ਕੇ ਸਾਡੀ ਇਸ ਮੀਟਿੰਗ ਨੂੰ ਕਵਰ ਕਰਨ ਲਈ ਪਹੁੰਚੇ ਹੋ। ਇਹ ਸਾਡੀ ਮਾਸਿਕ ਮੀਟਿੰਗ ਹੈ। ਹਰ ਮਹੀਨੇ ਅਸੀਂ ਇੱਕ ਮੀਟਿੰਗ ਕਰਦੇ ਹਾਂ, ਜਿਹਦੇ ਵਿੱਚ ਅਸੀਂ ਸ਼ਹਿਰ ਦੇ ਪ੍ਰੋਗਰਾਮਾਂ ਨੂੰ ਮਿੱਥਣਾ ਦਾ ਵੀ ਕਿਹੜੇ ਕਿਹੜੇ ਪ੍ਰੋਗਰਾਮ ਅਸੀਂ ਅੱਗੋਂ ਕਰਨ ਜਾ ਰਹੇ ਹਾਂ।
ਸ਼ਹਿਰ ਵਿੱਚ ਸਰ ਜਿੱਦਾਂ ਕੋਈ ਸਮੱਸਿਆਵਾਂ ਵੀ ਆਉਂਦੀਆਂ ਬਹੁਤ ਸਾਰੀਆਂ, ਇਹਦੇ ਬਾਰੇ ਕੀ ਸੀ ਮੀਟਿੰਗ 'ਚ?
ਸ਼ਹਿਰ ਦੇ ਵਿੱਚ ਅਸੀਂ ਹੁਣ ਪਿੱਛੇ ਜਿਹੇ ਵੀ ਸਾਡੀ ਇੱਕ ਬਾਈਟ ਚੱਲੀਆਂ ਸੀਗੀਆਂ ਇੱਕ ਦੋ ਚੈਨਲ ਦੇ ਉੱਤੇ ਵੀ, ਮੈਂ ਅੱਜ ਫਿਰ ਤੁਹਾਡੇ ਚੈਨਲ ਥਰੂ ਵੀ ਉਹ ਮੈਂ ਕਲੀਅਰ ਕਰਨੀ ਚਾਹੁੰਦਾ ਕਿ ਹਿਊਮਨ ਰਾਈਟਸ ਪ੍ਰੈਸ ਕਲੱਬ ਵੱਲੋਂ ਮੈਂ ਪੁਲਿਸ ਪ੍ਰਸ਼ਾਸਨ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਔਰ ਸਾਰੇ ਸ਼ਹਿਰ ਵਾਸੀਆਂ ਦੇ ਕੋਲ ਇੱਕ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਹਾਂ ਕਿ ਜੋ ਆ ਚਾਈਨਾ ਡੋਰ ਚੱਲ ਰਹੀ ਹੈ, ਇਸ ਉੱਤੇ ਪੂਰਨ ਰੋਕਥਾਮ ਕੀਤੀ ਜਾਵੇ, ਕਿਉਂਕਿ ਸਾਡੇ ਹਿਊਮਨ ਰਾਈਟਸ ਕਲੱਬ ਵੀ ਇਹ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਹਰ ਜਗ੍ਹਾ ਤੇ ਅਸੀਂ ਸਾਥ ਦੇਣ ਨੂੰ ਤਿਆਰ ਹਾਂ। ਅਗਰ ਕਿਸੇ ਦੁਕਾਨਾਂ ਉੱਤੇ ਰੇਡ ਮਾਰਨੀ ਚਾਹੁੰਦੇ ਨੇ ਜਾਂ ਦੁਕਾਨਦਾਰ ਨਹੀਂ ਕਾਬੂ ਆਉਂਦੇ, ਸਾਨੂੰ ਰਿਕੁਐਸਟ ਵੀ ਕਰਨੀ ਚਾਹੁੰਦੇ ਹਾਂ ਹੱਥ ਜੋੜ ਕੇ ਦੁਕਾਨਦਾਰਾਂ ਨੂੰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਕਿ ਚਾਈਨਾ ਡੋਰ ਦੇ ਉੱਤੇ ਪੂਰਨ ਪਾਬੰਦੀ ਕੀਤੀ ਜਾਵੇ। ਜੇ ਕੋਈ ਬੱਚਾ ਚਾਈਨਾ ਡੋਰ ਲੈਣ ਆਉਂਦਾ, ਉਹਨੂੰ ਨਾ ਦਿੱਤੀ ਜਾਵੇ। ਜੇ ਕੱਲ੍ਹ ਨੂੰ ਅਸੀਂ ਇਹ ਨਾ ਦੁਕਾਨਦਾਰ ਰੁਕੇ, ਸਾਨੂੰ ਰੇਡਾਂ ਵੀ ਕਰਨੀਆਂ ਪੈਣ ਦੁਕਾਨਾਂ ਦੇ ਉੱਤੇ, ਪਰਸਨਲੀ ਵੀ ਰੇਡਾਂ ਕਰਾਂਗੇ ਪੁਲਿਸ ਪ੍ਰਸ਼ਾਸਨ ਤੋਂ ਪਰਮਿਸ਼ਨ ਲੈ ਕੇ, ਤਾਂ ਕਿ ਇਹਨਾਂ ਦੇ ਉੱਤੇ ਜਿਹੜੀ ਦੁਕਾਨਦਾਰਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾਵੇ।
ਸਰ, ਜੇ ਤੁਹਾਡੀ ਮੀਟਿੰਗ ਹੁੰਦੀ ਹੈ, ਮਤਲਬ ਮੰਥਲੀ ਮੀਟਿੰਗ ਹੈ ਕਿ ਸਪਤਾਹਿਕ ਮੀਟਿੰਗ?
ਨਹੀਂ, ਸਾਡੀ ਮੰਥਲੀ ਮੀਟਿੰਗ ਹੈ। ਪਿੱਛੇ ਵੀ ਅਸੀਂ ਪ੍ਰੋਗਰਾਮ ਕੀਤੇ ਸੀਗੇ, ਸਾਉਣ ਦੇ ਮਹੀਨੇ ਦੇ ਵਿੱਚ ਪ੍ਰਦੂਸ਼ਣ ਨੂੰ ਰੋਕਣ ਦੇ ਵਾਸਤੇ ਪੌਦੇ ਵਗੈਰਾ ਲਗਾਏ ਸੀਗੇ, ਜਿਹਦੇ ਵਿੱਚ ਅਲੱਗ-ਅਲੱਗ ਜ਼ਿਲ੍ਹੇ ਦੇ ਜਿਹੜੇ ਸੀਗੇ ਸਾਡੇ ਅਫਸਰ ਸਾਹਿਬਾਨ, ਉਹਨਾਂ ਨੇ ਆ ਕੇ ਆਪਣੇ ਹੱਥੀਂ ਟ੍ਰਾਂਸਲੇਸ਼ਨ ਕੀਤੀ ਸੀਗੀ। ਉਸ ਦੇ ਨਾਲ ਨਾਲ ਇਸ ਦੇ ਨਾਲ ਹੁਣ ਅੱਗੋਂ ਜਿਹੜਾ ਪ੍ਰੋਗਰਾਮ ਹੈ, ਸ਼ਹਿਰ ਦੀ ਸਫਾਈ ਵਾਸਤੇ ਵੀ ਕਮਿਸ਼ਨਰ ਸਾਹਿਬ ਦੇ ਨਾਲ ਵੀ ਸਾਡੇ ਆਪਣਾ ਦਰਜਾ ਬਦਰਜਾ ਸਾਡੇ ਅਹੁਦੇਦਾਰਾਂ ਨੇ ਮੀਟਿੰਗਾਂ ਕੀਤੀਆਂ ਤਾਂ ਕਿ ਸ਼ਹਿਰ ਦੇ ਵਿੱਚ ਸਾਫ਼ ਸਫਾਈ ਕਰੀ ਰੱਖੀ ਜਾਵੇ।
ਸਰ, ਮੀਟਿੰਗ ਰਾਹੀਂ ਕਪੂਰਥਲਾ ਵਾਸੀਆਂ ਨੂੰ ਕੀ ਮੈਸੇਜ ਦੇਣਾ?
ਕਪੂਰਥਲਾ ਵਾਸੀਆਂ ਨੂੰ ਇਹੀ ਮੈਸੇਜ ਦੇਵਾਂਗੇ ਕਿ ਆਪਣਾ ਕਪੂਰਥਲਾ ਬੜਾ ਪੀਸਫੁਲੀ ਹੈ, ਇਹਨੂੰ ਪੀਸਫੁਲੀ ਰੱਖਿਆ ਜਾਵੇ। ਉਹ ਪੁਲਿਸ ਪ੍ਰਸ਼ਾਸਨ ਤੋਂ ਮੈਂ ਮੰਗ ਕਰਦਾ ਹਾਂ ਕਿ ਜਿਹੜੇ ਸ਼ਰਾਰਤੀ ਤੱਤਵ ਸ਼ਹਿਰ ਦੇ ਵਿੱਚ ਘੁੰਮ ਰਹੇ ਨੇ ਜਾਂ ਕੁਝ ਵਾਰਦਾਤਾਂ ਕਰ ਰਹੀਆਂ, ਉਹਨਾਂ ਤੇ ਕੰਟਰੋਲ ਕੀਤਾ ਜਾਵੇ।
ਠੀਕ।